ਤੁਹਾਡਾ ਵੀ ਗੋਡਿਆਂ ਦਾ ਗੈਪ ਘਟ ਗਿਆ ਹੈ, ਤੁਹਾਡੇ ਗੋਡਿਆਂ 'ਚ ਇਸੇ ਤਰ੍ਹਾਂ ਗੈਪ ਆਉਂਦਾ ਹੈ ਜਦੋਂ ਤੁਸੀਂ ਐਕਸਰਾ ਕਰਾਉਂਦੇ ਹੋ, ਆਪਸ ਦੇ ਵਿੱਚ ਹੱਡੀਆਂ ਇਹ ਦੇਖੋ ਜੁੜੀਆਂ ਜੁੜੀਆਂ ਆਉਂਦੀਆਂ ਨੇ ਔਰ ਤੁਸੀਂ ਹਰ ਤਰ੍ਹਾਂ ਦਾ ਤਰੀਕਾ ਅਪਣਾ ਕੇ ਦੇਖ ਲਿਆ ਹੈ, ਜਾਂ ਫਿਰ ਗੋਡਿਆਂ ਦੇ ਵਿੱਚ ਗੈਪ ਇੰਨਾ ਘਟ ਗਿਆ ਹੈ ਕਿ ਤੁਸੀਂ ਚੌਂਕੜੀ ਛੱਡੋ, ਤੁਸੀਂ ਤੁਰਨ ਤੋਂ ਵੀ ਗਏ। ਹੁੰਦਾ ਕੀ ਹੈ ਉਹ ਦੱਸਾਂਗੇ, ਕਸਰਤਾਂ ਕਿਹੜੀਆਂ ਕਰਨੀਆਂ ਉਹ ਦੱਸਾਂਗੇ। ਇਹ ਉਹ ਕਸਰਤਾਂ ਨੇ ਅਗਰ ਤੁਸੀਂ ਅੱਜ ਹੀ ਕਰ ਲਈਆਂ, ਪਹਿਲੀ ਵਾਰ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਏਗਾ। ਇੰਨੀਆਂ ਵਧੀਆ ਕਸਰਤਾਂ ਨੇ। ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ। ਇਹ ਆ ਗਈ ਨੀਚੇ ਵਾਲੀ ਹੱਡੀ, ਉੱਪਰ ਵਾਲੀ ਹੱਡੀ ਆ ਗਈ ਜਿਸ ਨੂੰ ਫੀਮਰ ਕਿਹਾ ਜਾਂਦਾ ਹੈ। ਇਸ ਦੇ ਵਿੱਚ ਦੇਖੋ ਗੈਪ ਇਦਾਂ ਘਟ ਜਾਂਦਾ, ਜਿਹੜਾ ਇਹ ਉੱਪਰ ਨੂੰ ਉੱਭਰਦਾ ਜਿਹਾ ਦਿਖਾਇਆ ਹੋਇਆ, ਇਹ ਥੱਲਿਓਂ ਟੀਬੀਅਲ ਸਪਾਈਕਸ ਬਣ ਜਾਂਦੀਆਂ ਨੇ, ਇਦਾਂ ਇਦਾਂ ਆਪਸ ਦੇ ਵਿੱਚ ਟੱਚ ਹੁੰਦੀਆਂ ਨੇ, ਉਦੋਂ ਆਪਣੇ ਦਰਦ ਹੋਣਾ ਸ਼ੁਰੂ ਹੁੰਦਾ। ਜਿੰਨੇ ਮਰਜ਼ੀ ਗੋਡੇ ਤੁਹਾਡੇ ਘਸੇ ਹੋਏ ਨੇ, ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਬਹੁਤ ਜਲਦੀ ਤੁਹਾਡੇ ਗੋਡਿਆਂ ਦਾ ਗੈਪ ਵਧਣ ਵਾਲਾ, ਕਿਉਂਕਿ ਇਹ ਕਸਰਤਾਂ ਉਹ ਕਸਰਤਾਂ ਨੇ ਜਿਹੜੇ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟਸ ਨੂੰ ਕਰਾਉਂਦੇ ਹਾਂ ਔਰ ਬਹੁਤ ਪੇਸ਼ੈਂਟਸ ਇਸ ਕਸਰਤਾਂ ਨਾਲ ਠੀਕ ਹੋਏ ਨੇ ਔਰ ਬਹੁਤ ਫਾਇਦਾ ਲੈ ਚੁੱਕੇ ਨੇ। ਸੋ ਅਸੀਂ ਚਾਹੁੰਦੇ ਹਾਂ ਤੁਸੀਂ ਘਰ ਬੈਠੇ ਹੀ ਫਾਇਦਾ ਲਓ, ਘਰ ਬੈਠੇ ਇਹ ਕਸਰਤਾਂ ਸ਼ੁਰੂ ਕਰੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਵੀ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਜੀ ਆਈਡੀ ਡਾਕਟਰ ਗੁਰਸ਼ੇਰ ਸਿੰਘ, ਤੀਜੀ ਆਈਡੀ ਡਾਕਟਰ ਵੇਬਾ ਸਰਾਂ। ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ। YouTube channel ਤੇ ਨਵੇਂ ਹੋ ਤਾਂ ਚੈਨਲ ਦੇ ਨਾਲ ਜ਼ਰੂਰ ਜੁੜਿਓ। ਅਸੀਂ ਰੋਜ਼ਾਨਾ ਇਸ ਤੇ ਸਿਹਤ ਦੇ ਪ੍ਰਤੀ ਵੀਡੀਓਜ਼ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਅਤੇ ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਰਹੇ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪੈ ਜਾਓਗੇ। ਪਹਿਲੀ ਐਕਸਰਸਾਈਜ਼ ਐਂਕਲ ਟੋ ਪੰਪਸ, ਮਤਲਬ ਪੈਰ ਅੰਦਰ ਪੈਰ ਬਾਹਰ। 1 2 3 4 5 6 7 8 9।
10, then relax. ਇੱਕ ਵਾਰੀ ਚੰਗੀ ਤਰ੍ਹਾਂ ਦੇਖ ਲਓ ਪੈਰ ਕਿਵੇਂ ਹਿਲਦੇ ਆ। ਦੇਖੋ, ਇੱਦਾਂ ਪੂਰੇ ਪੈਰ ਅੰਦਰ, ਪੂਰੇ ਪੈਰ ਬਾਹਰ, ਇੱਦਾਂ ਕਰਕੇ ਤੁਸੀਂ ਇਸ ਤੇ ਪੂਰੇ 10 ਵਾਰੀ ਕਰੋਗੇ ਔਰ ਇਸ ਦੇ 5 ਸੈੱਟ ਲਾਉਂਗੇ। ਪਹਿਲੀ ਕਸਰਤ ਹੋ ਗਈ ਹੈ। ਜਿਹੜੀ ਦੂਜੀ ਕਸਰਤ ਹੈ, ਇਸ ਦੇ ਵਿੱਚ ਪੂਰੇ ਪੈਰ ਅੰਦਰ ਮੋੜਨੇ ਆ, ਇੱਥੇ ਹੋਲਡ ਕਰਨਾ 5 ਸੈਕਿੰਡ, 1, 2, 3, 4, 5, ਫਿਰ ਬਾਹਰ, ਪੂਰੇ ਬਾਹਰ, 1, 2, 3, 4, 5, ਫਿਰ ਪੂਰੇ ਅੰਦਰ, 1, 2, 3, 4, 5, ਫਿਰ ਪੂਰੇ ਬਾਹਰ, 1, 2, 3, 4, 5। ਪੰਜ ਵਾਰੀ ਅੰਦਰ ਨੂੰ 5 ਗਿਣਨੇ, ਪੰਜ ਵਾਰੀ ਬਾਹਰ ਨੂੰ 5 ਗਿਣਨੇ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਉਸ ਦੇ ਲਈ ਤੁਸੀਂ ਪੈਰ ਅੰਦਰ ਮੋੜੋ, ਲੱਤ ਹਲਕੀ ਜਿਹੀ ਹਵਾ ਚੱਕਣੀ ਹੈ, ਯਾਨੀ ਕਿ ਥੱਲਿਓਂ ਇੱਕ ਗਿੱਠ ਹੋਵੇ, ਪੈਰ ਅੰਦਰ ਮੋੜ ਕੇ ਰੱਖਾਂਗੇ, SLR ਕਹਿੰਦੇ ਆ। ਇੱਥੇ 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10। ਰਿਲੈਕਸ। ਪੈਰ ਅੰਦਰ ਮੋੜੋ, ਲੱਤ ਹਵਾ ਚੱਕੋ, 10 ਸੈਕਿੰਡ ਹੋਲਡ, ਫਿਰ ਰਿਲੈਕਸ। ਦੋਨੋਂ ਸਾਈਡ ਕਰਨੀ ਇਹ ਕਸਰਤ। ਧਿਆਨ ਨਾਲ ਦੇਖੋ, ਪੈਰ ਅੰਦਰ ਮੋੜਿਆ, ਲੱਤ ਹਵਾ ਚੱਕੀ, 10 ਸੈਕਿੰਡ ਹੋਲਡ ਕਰਾਂਗੇ, ਫਿਰ ਰਿਲੈਕਸ ਕਰਾਂਗੇ। ਦੋਨੋਂ ਸਾਈਡ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਕਸਰਤ ਹੋ ਗਈ ਤੀਜੀ। ਚੌਥੀ ਕਸਰਤ, ਇੱਕ ਆਪਾਂ ਨੂੰ ਕੱਪੜਾ ਚਾਹੀਦਾ ਜਾਂ ਦੁਪੱਟਾ ਚਾਹੀਦਾ, ਪੈਰ ਦੇ ਵਿੱਚ ਪਾ ਲੈਣਾ, ਦੋਨੋਂ ਸਾਈਡ ਤੋਂ ਦੇਖੋ ਇਦਾਂ ਫੜ ਲੈਣਾ, ਲੱਤ ਹਵਾ ਚੱਕ ਦੇਣੀ ਜਿੰਨੀ ਵੱਧ ਤੋਂ ਵੱਧ ਤੁਸੀਂ ਚੱਕ ਸਕਦੇ ਹੋ। ਪੰਜੇ ਜੇ ਕੋਲ ਪਰਿਓ, ਜਿਵੇਂ ਪੰਜੇ ਕੋਲੋਂ ਫੜਨਾ, ਇੱਥੇ ਕੀ ਆ, ਪੂਰੀ ਖਿੱਚ ਪਏਗੀ ਤੁਹਾਡੇ ਪਿੰਜਣੀ ਦੇ ਵਿੱਚ, ਹੈਮਸਟ੍ਰਿੰਗ ਦੇ ਵਿੱਚ। ਇੱਥੇ ਤੁਸੀਂ 10 ਸੈਕਿੰਡ ਹੋਲਡ ਕਰਨਾ। ਦੇਖੋ, 10 ਸੈਕਿੰਡ, 1, 2, 3, 4, 5, 6, 7, 8, 9, 10, ਫਿਰ ਰਿਲੈਕਸ। ਫਿਰ 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10। ਇਹ ਕਸਰਤ ਵੀ ਦੋਨੋਂ ਸਾਈਡ ਕਰਨੀ, ਪੰਜ ਪੰਜ ਵਾਰੀ ਕਰਨੀ। ਕਸਰਤ ਹੋ ਗਈ ਤੁਹਾਡੀ ਚੌਥੀ। ਪੰਜਵੀਂ ਕਸਰਤ, ਰੋਲਰ ਚਾਹੀਦਾ, ਗੋਡੇ ਦੇ ਥੱਲੇ ਰੱਖਾਂਗੇ ਔਰ ਇਸ ਨੂੰ ਜ਼ੋਰ ਦੀ, ਦੇਖੋ ਧਿਆਨ ਨਾਲ, ਜ਼ੋਰ ਦੀ ਦੱਬ ਦੇਣਾ। 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10। ਫਿਰ ਦੱਬ ਦਾਂਗੇ, 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. ਇਸੇ ਤਰ੍ਹਾਂ ਤੁਸੀਂ 7 ਵਾਰੀ ਦੱਬਣਾ ਇਹ ਕਸਰਤ ਨੂੰ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 5। ਜਿਹੜੀ ਛੇਵੀਂ ਕਸਰਤ ਹੈ, ਇਹੀ ਰੋਲਰ ਗਿੱਟੇ ਦੇ ਥੱਲੇ ਇਸ ਜਗ੍ਹਾ ਤੇ, ਬਿਲਕੁਲ ਇੱਥੇ ਫਿਰ ਆਪਾਂ ਇਸ ਨੂੰ ਥੱਲੇ ਨੂੰ ਦੱਬਾਂਗੇ ਜ਼ੋਰ ਦੀ, ਜਿੰਨਾ ਜ਼ੋਰ ਲਾ ਸਕਦੇ ਹੋ। 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10। ਫਿਰ ਦੱਬ ਦਾਂਗੇ ਗਿੱਟੇ ਨੂੰ, 1, 2, 3, 4, 5, 6, 7, 8, 9, 10। ਇਸ ਕਸਰਤ ਨੂੰ ਵੀ ਤੁਸੀਂ 7 ਵਾਰੀ ਕਰਨਾ। ਹੁਣ ਉਸ ਤੋਂ ਅਗਲੀ ਕਸਰਤ ਵੱਲ ਵਧਦੇ ਹਾਂ।
ਇਹ ਹੋ ਗਈ ਤੁਹਾਡੀ ਛੇਵੀਂ ਕਸਰਤ। ਹੁਣ ਜਿਹੜੀ ਸੱਤਵੀਂ ਕਸਰਤ ਹੈ, ਇਹੀ ਰੋਲਰ ਦੋਨਾਂ ਗੋਡਿਆਂ ਦੇ ਵਿਚਾਲੇ ਆਏਗਾ ਔਰ ਦੋਨੋਂ ਸਾਈਡ ਤੋਂ ਆਪਾਂ ਦੇਖੋ ਧਿਆਨ ਨਾਲ ਦੱਬ ਦੇਣਾ। ਇੱਥੇ 10 ਸੈਕਿੰਡ ਹੋਲਡ। 1 2 3 4 5 6 7 8 9 10। ਫਿਰ ਦੱਬ ਦਾਂਗੇ। 1 2 3 4 5 6 7 8 9 10। Then relax. ਇਸ ਨੂੰ ਵੀ ਤੁਸੀਂ 7 ਵਾਰੀ ਕਰਨਾ। ਇਹ ਹੋ ਗਈ ਕਸਰਤ ਨੰਬਰ ਤੁਹਾਡੀ 7ਵੀਂ। ਹੁਣ ਜਿਹੜੀ 8ਵੀਂ ਕਸਰਤ ਹੈ, ਇਸ ਦੇ ਵਿੱਚ ਕੀ ਕਰਨਾ, ਸਾਈਡ ਲੈ ਕੇ ਪੈ ਜਾਂਗੇ, ਇੱਕ ਗੋਡਾ ਮੋੜ ਲੈਣਾ, ਇੱਕ ਗੋਡਾ ਸਿੱਧਾ ਰਹੇਗਾ ਔਰ ਹਵਾ ਚੱਕ ਦਾਂਗੇ। ਇੱਥੇ 10 ਸੈਕਿੰਡ ਹੋਲਡ। 1 2 3 4 5 6 7 8 9 10। ਫਿਰ ਹਵਾ ਚੱਕ ਦਾਂਗੇ। 1 2 3 4 5 6 7 8 9 10। Then relax. ਤੁਹਾਡੀ ਕਸਰਤ ਨੰਬਰ 8, ਦੋਨੋਂ ਸਾਈਡ ਕਰਨਾ, ਇਹ ਵੀ 7-7 ਵਾਰੀ ਕਰਨਾ। ਹੁਣ ਨੌਵੀਂ ਕਸਰਤ, ਸਿੱਧੇ ਬੈਠ ਜਾਓਗੇ, ਦੋਨੇ ਹੱਥ ਆ ਜਿਹੜੇ ਉਹ ਇੱਥੇ ਰੱਖੋਗੇ ਤੁਸੀਂ ਔਰ ਪੈਰ ਅੰਦਰ ਮੋੜ ਕੇ ਹਵਾ ਚੱਕ ਦੇਣੀ ਹੈ। ਜਿਹੜਾ ਪੱਟ ਹੈ ਉਹ ਨਾਲ ਜੁੜਿਆ ਰਹਿਣਾ ਚਾਹੀਦਾ, ਪੱਟ ਹਵਾ 'ਚ ਨਹੀਂ। ਇੱਥੇ 10 ਸੈਕਿੰਡ ਹੋਲਡ। 1 1 2 3 4 5 6 7 8 9 10। ਫਿਰ ਪੈਰ ਅੰਦਰ ਮੋੜ ਕੇ 10 ਸੈਕਿੰਡ ਹੋਲਡ। 1 2 3 4 5 6 7 8 9 10। ਇਹ ਵੀ ਕਸਰਤ ਤੁਸੀਂ 7 ਵਾਰੀ ਇੱਧਰ, 7 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 9ਵੀਂ। 10ਵੀਂ ਕਸਰਤ ਵੱਲ ਵਧਦੇ ਹਾਂ, ਜਿਹੜੀ ਆਖਰੀ ਕਸਰਤ ਹੈ। ਸਿੱਧੇ ਖੜ ਜਾਓਗੇ, ਹੀਲ ਰੇਜ਼ ਕਰੋਗੇ। 1 2 3 4 5 6 7 8 9 10। Then relax. ਇਸ ਕਸਰਤ ਨੂੰ ਵੀ ਤੁਸੀਂ 3 ਤੋਂ 4 ਸੈੱਟ ਲਾਉਣ ਦੀ ਕੋਸ਼ਿਸ਼, ਮਤਲਬ ਦੋ ਦੋ ਵਾਰੀ। ਹੁਣ ਅਗਰ ਤੁਸੀਂ ਇੱਕ ਸਟ੍ਰੈਚ ਕਰ ਲਓਗੇ ਤਾਂ ਤੁਹਾਡੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ। ਅਗਰ ਤੁਹਾਡੀ ਉਮਰ 60 ਕੁ ਸਾਲ ਹੈ ਤਾਂ ਤੁਸੀਂ ਇਹ ਕਰ ਸਕਦੇ ਹੋ। ਖੜੋ, ਕਿਸੇ ਵੀ ਦੀਵਾਰ ਦਾ, ਕਿਸੇ ਵੀ ਕੰਧ ਦਾ, ਕਿਸੇ ਵੀ ਬੈਂਚ ਦਾ, ਕਿਸੇ ਵੀ ਟੇਬਲ ਦਾ ਸਹਾਰਾ ਲਓ। ਸੱਜੇ ਹੱਥ ਨਾਲ ਇੱਥੋਂ ਫੜ ਕੇ ਗਿੱਟੇ ਨੂੰ ਫੜੋ ਔਰ ਸਟ੍ਰੈਚ ਕਰੋ। ਜਦੋਂ ਇੱਦਾਂ ਸਟ੍ਰੈਚ ਕਰੋਗੇ, ਸਿੱਧੇ ਖੜਨਾ, ਇਹ ਨਹੀਂ ਆਏਂ ਹੋ ਜਾਣਾ, ਫਿਰ ਖਿੱਚ ਨਹੀਂ ਪੈਣੀ। ਸਿੱਧੇ ਖੜੋ, ਪੂਰਾ ਅੱਡੀ ਨੂੰ ਚੂਲੇ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰੋ। ਇੱਥੇ 10 ਸੈਕਿੰਡ ਹੋਲਡ। ਜਦੋਂ ਐਂ ਕਰਾਂਗੇ ਨਾ, ਪੱਟ ਤੇ ਖਿੱਚ ਪਏਗੀ। ਅਗਰ ਤੁਸੀਂ ਸਟ੍ਰੈਚ ਕਰ ਲਿਆ, ਤੁਹਾਡੀ ਜਿਹੜੀ ਮਸਲਸ ਨੇ ਉਹ ਰਿਲੈਕਸ ਹੋ ਜਾਣਗੇ, ਦਰਦ ਦਾ ਲੈਵਲ ਉਦੋਂ ਹੀ ਘਟਣਾ ਸ਼ੁਰੂ ਹੋ ਜਾਏਗਾ। ਇਹ ਉਹ ਕਸਰਤਾਂ ਨੇ ਜਿਹੜੀਆਂ ਪਹਿਲੇ ਦਿਨ ਹੀ ਤੁਹਾਨੂੰ ਆਰਾਮ ਪਾ ਦੇਣਗੀਆਂ। ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਇਹ ਕਸਰਤਾਂ ਸ਼ੁਰੂ ਕੀਤੀਆਂ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਵੀ ਸਾਨੂੰ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।